ਦੋਸਤੋ, ਹਰਿਆਣੇ ਦੇ ਵਿੱਚੋਂ ਪ੍ਰੇਮੀ ਡੇਅਰੀ ਫਾਰਮ ਨੇੜੇ ਡੱਬ ਵਾਲੀ ਮੰਡੀ ਦੇ ਇਹ ਵੀਡੀਓ ਬਣਾਈ ਹੈ। ਸੱਤ ਮੱਝਾਂ ਇਸ ਵੀਡੀਓ 'ਚ ਕਵਰ ਕੀਤੀਆਂ, ਜਿਹਦੇ ਚੋਂ ਪੰਜ ਝੋਟੀਆਂ ਪਹਿਲਾ ਸੂਆ ਤੇ ਦੋ ਮੱਝਾਂ ਦੂਜਾ ਸੂਆ ਸੂਈਆਂ। ਪਰ ਸ਼ਾਰਟ ਵੀਡੀਓ 'ਚ ਇੱਕ ਤੁਹਾਨੂੰ ਦੂਜਾ ਸੂਆ ਝੋਟੀ ਦਿਖਾਉਣਾ ਹੈ, ਜਿਹੜੀ ਤਾਜੀ ਸੂਈ ਵੀ ਤੇ ਚੰਗੇ ਦੁੱਧ ਤੇ ਚੱਲਦੀ ਹੈ। ਬਾਰਾਂ ਤੇਰਾਂ ਕਿਲੋ ਦੁੱਧ ਬਾਈ ਕਹਿੰਦਾ ਹਾਜ਼ਰ ਹੈ ਤੇ ਹਜੇ ਬਿਲਕੁਲ ਤਾਜੀ ਸੂਈ, ਨਾਲ ਬੱਚਾ ਕੱਟੀ। ਇੱਕ ਲੱਖ ਤੇ ਸੱਠ ਹਜ਼ਾਰ ਡਿਮਾਂਡ, ਜੈਡ ਬਲੈਕ ਹੈ ਤੇ ਬਹੁਤ ਸੋਹਣਾ ਢਾਂਚਾ। ਤੋਰ ਕੇ ਵੀ ਤੁਹਾਨੂੰ ਇਸ ਵੀਡੀਓ 'ਚ ਇਸ ਝੋਟੀ ਨੂੰ ਜਿਹੜਾ ਉਹ ਜ਼ਰੂਰ ਦਿਖਾਵਾਂਗੇ। ਬਿਲਕੁਲ ਕੁੰਡੇ ਸਿੰਗਾਂ ਦੀ ਇਹ ਝੋਟੀ ਹੈ ਦੋਸਤੋ, ਤੇ ਬੜਾ ਸੋਹਣਾ ਇਹਦੇ ਥਣ ਦਾ ਸਾਈਜ਼ ਉੱਥੋਂ ਤੁਸੀਂ ਦੇਖ ਸਕਦੇ ਹੋ। ਇੱਕ ਲੱਖ ਤੇ ਸੱਠ ਹਜ਼ਾਰ ਬਾਈ ਨੇ ਡਿਮਾਂਡ ਰੱਖੀ ਹੈ। ਪੂਰੀ ਵੀਡੀਓ 'ਚ ਹਾਲਾਂਕਿ ਮੈਂ ਛੇ ਮੱਝਾਂ ਤੋਂ ਬਿਨਾ ਹੋਰ ਦਿਖਾਈਆਂ, ਪਰ ਇਹ ਮੈਨੂੰ ਸਾਰੀਆਂ 'ਚੋਂ ਸਿਰ ਕੱਢਵੀਂ ਲੱਗੀ ਤਾਂ ਸੋਚਿਆ ਸ਼ਾਰਟ ਵੀਡੀਓ ਤੁਹਾਨੂੰ ਦਿਖਾ ਦਿੰਨੇ ਆ। ਜਿਹੜਾ ਵੀਰ ਖਰੀਦਣਾ ਚਾਹੇ ਆ ਕੇ ਬੇਸ਼ੱਕ ਦੋ ਟਾਈਮ ਰਹਿ ਕੇ ਇੱਥੇ ਚੋ ਲਿਓ। ਧੰਨਵਾਦ ਸ਼ਾਰਟ ਵੀਡੀਓ ਦੇਖਣ ਵਾਸਤੇ।